ਭਾਰਤੀ ਜਲ ਸੈਨਾ ਕੋਚੀ ਵਿੱਚ ਆਈਐਨਐਸ ਗਰੁੜ ਵਿੱਚ ਸ਼ਾਮਲ ਕੀਤੇ ਗਏ ਐੱਮ ਐੱਚ ਸੱਠ ਆਰ ਸੀ-ਹੌਕ ਮਲਟੀਰੂਲ ਹੈਲੀਕਾਪਟਰ ਨੂੰ ਬੁੱਧਵਾਰ ਨੂੰ ਸੰਚਾਲਿਤ ਕਰੇਗੀ। ਇਹ ਭਾਰਤ ਦੀ ਰੱਖਿਆ ਆਧੁਨਿਕੀਕਰਨ ਦੀ ਯਾਤਰਾ ਵਿੱਚ ਇੱਕ ਮਹੱਤਵਪੂਰਨ ਮੌਕਾ ਹੋਵੇਗਾ। ਸੀ-ਹੌਕ ਸਕੁਐਡਰਨ ਨੂੰ ਭਾਰਤੀ ਜਲ ਸੈਨਾ ਵਿੱਚ ਆਈਐਨਏਐਸ ਤਿੰਨ ਸੌ ਚੌਂਤੀ ਦੇ ਰੂਪ ਵਿੱਚ ਸ਼ਾਮਲ ਕੀਤਾ ਜਾਵੇਗਾ। ਇਹ ਹੈਲੀਕਾਪਟਰ ਫਰਵਰੀ ਦੋ ਹਜ਼ਾਰ ਵੀਹ ਵਿੱਚ ਅਮਰੀਕਾ ਸਰਕਾਰ ਨਾਲ ਹਸਤਾਖਰ ਕੀਤੇ ਗਏ ਚੌਵੀ ਏਅਰਕ੍ਰਾਫਟ ਵਿਦੇਸ਼ੀ ਸੈਨਾ ਵਿਕਰੀ ਸਮਝੌਤੇ ਦਾ ਇੱਕ ਹਿੱਸਾ ਨੇ। ਰੱਖਿਆ ਮੰਤਰਾਲੇ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਭਾਰਤੀ ਜਲ ਸੈਨਾ ਸੀ ਹੌਕ ਦੀ ਸ਼ਮੂਲੀਅਤ ਨਾਲ ਦੇਸ਼ ਦੀ ਸਮੁੰਦਰੀ ਸ਼ਕਤੀ ਵਿੱਚ ਮਹੱਤਵਪੂਰਨ ਵਾਧਾ ਦੇਖਣ ਨੂੰ ਮਿਲੇਗਾ। ਹੈਲੀਕਾਪਟਰ ਨੂੰ ਪਣਡੁੱਬੀ ਵਿਰੋਧੀ ਜੰਗ, ਜ਼ਮੀਨ ਤੋਂ ਹਵਾ ਤੱਕ ਮਾਰ ਕਰਨ, ਖੋਜ ਅਤੇ ਬਚਾਅ ਦੇ ਨਾਲ-ਨਾਲ ਮੈਡੀਕਲ ਨਿਕਾਸੀ ਦੇ ਕੰਮਾਂ ਲਈ ਤਿਆਰ ਕੀਤਾ ਗਿਆ ਹੈ। ਉੱਨਤ ਹਥਿਆਰ, ਸੈਂਸਰ ਅਤੇ ਐਵੀਓਨਿਕਸ ਸੂਟ ਭਾਰਤੀ ਜਲ ਸੈਨਾ ਦੀਆਂ ਸਮੁੰਦਰੀ ਸੁਰੱਖਿਆ ਲੋੜਾਂ ਲਈ ਸੀ ਹੌਕਸ ਨੂੰ ਇੱਕ ਆਦਰਸ਼ ਹੈਲੀਕਾਪਟਰ ਵਜੋਂ ਦਰਸਾਉਂਦੀਆਂ ਨੇ।